ਤਾਂ ਤਰਨਤਾਰਨ ਦੇ ਵਿੱਚ ਗੈਂਗਸਟਰਾਂ ਦੀ ਦਹਿਸ਼ਤ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਪ੍ਰਭ ਦਾਸੂਵਾਲ ਗੈਂਗਸਟਰ ਦੇ ਦੋ ਗੁਰਗੇ ਤੇ ਪੁਲਿਸ ਵਿਚਾਲੇ ਝੜਪ ਹੋਈ ਹੈ। ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਗੁਰਗੇ ਜ਼ਖਮੀ ਹੋ ਗਏ ਨੇ। ਤਾਂ ਮਾਮਲਾ ਖੇਮਕਰਨ ਦੇ ਭੂਰਾ ਕੋਨਨ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਤੇ ਪ੍ਰਭ ਦਾਸੂਵਾਲ ਨਾਮਕ ਗੈਂਗਸਟਰ ਦੇ ਦੋ ਗੁਰਗਿਆਂ ਵਿਚਾਲੇ ਝੜਪ ਹੋਈ ਹੈ। ਮੁੱਠਭੇੜ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਤੇ ਜਿਸ ਦੇ ਵਿੱਚ ਇਹ ਦੋ ਬਦਮਾਸ਼ ਜ਼ਖਮੀ ਹੋਏ ਨੇ। ਤਾਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਸ਼ੱਕੀ ਮੋਟਰਸਾਈਕਲ ਪਿੰਡ ਭੂਰਾ ਵੱਲੋਂ ਆ ਰਿਹਾ ਹੈ ਤੇ ਇੱਥੇ ਪੁਲਿਸ ਦੇ ਵੱਲੋਂ ਉਕਤ ਮੋਟਰਸਾਈਕਲ ਨੂੰ ਰੋਕਣ ਦੇ ਲਈ ਗੱਡੀ ਦੇ ਡਿੱਪਰ ਦਿੱਤੇ ਗਏ ਤਾਂ ਰੁਕਣ ਦੀ ਬਜਾਏ ਇਹਨਾਂ ਨੇ ਮੋਟਰਸਾਈਕਲ ਭਜਾ ਲਿਆ ਤੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਹੈ। ਇਸੇ ਦਰਮਿਆਨ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰ ਦਿੱਤੀ ਗਈ।
ਇਹ ਨਾ ਜੀ ਪਿੰਡ ਭੂਰਾ ਕੋਨਾ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਛੋਟੀ। ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕਰਨ ਜਾ ਰਹੀ ਸੀ ਕਿਸੇ ਪਾਸੇ। ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਵੀ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੀ ਡਿੱਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ, ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ, ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ। ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ, ਇਹਨਾਂ ਦੇ ਬਰਖਲਾਫ ਪਹਿਲਾਂ FIR number 9 14/2/2025 ਨੂੰ ਰਜਿਸਟਰਡ ਕੀਤੀ ਗਈ ਸੀਗੀ। ਤੁਸੀਂ ਜਾਣਦੇ ਹੋ ਤੁਹਾਡੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ, ਇਹਦਾ ਪੈਟਰੋਲ ਪੰਪ ਆ। ਇਹਨਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫਿਰੌਤੀ ਮੰਗੀ ਸੀਗੀ। ਜਿਹੜੇ ਇਹ ਦੋਵੇਂ ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ, ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ, ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ। ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ। ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਿਰੌਤੀਆਂ ਮੰਗਦੇ ਸੀਗੇ, ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ।